ਕਹਿੰਦੇ ਨੇ ਕਿ ਇੱਕ ਪੁਲਿਸ ਵਾਲੇ ਏਐਸਆਈ ਸਾਹਿਬ ਨੂੰ ਵੀ ਧਰਨੇ ਤੇ ਬਹਿਣਾ ਪੈ ਗਿਆ, ਰਕੇਸ਼ ਕੁਮਾਰ ਜੀ ਨੂੰ। ਪਟਿਆਲਾ ਥਾਣੇ ਦੇ ਸਾਹਮਣੇ ਉਹ ਧਰਨੇ ਤੇ ਬੈਠੇ। ਕੀ ਕਾਰਨ ਸੀਗਾ ਜੀ ਕਿ ਇੱਕ ਪੁਲਿਸ ਵਾਲੇ ਕਰਮਚਾਰੀ ਨੂੰ ਵੀ ਧਰਨੇ ਤੇ ਬਹਿਣਾ?
ਉਹ ਭਰਾਵੋ, ਮੈਂ ਕਹਿੰਦਾ ਕਿਤੇ ਉਹ ਦਿਨ ਆਵੇ ਜਿੱਦਣ ਪੁਲਿਸ ਨੂੰ ਤਨਖਾਹ ਲਈ ਧਰਨਾ ਲਾਉਣਾ ਪੈ ਜਾ ਪੈ ਜਾਵੇ, ਤੇ ਕਿਤੇ ਇਹ ਦਿਨ ਨਾ ਆਉਣਾ ਪਵੇ।
ਇਹ ਹਾਲਾਤ ਬਣਦੇ ਜਾ ਰਹੇ ਵੈਸੇ, ਇੱਕ ਡਿਪਾਰਟਮੈਂਟ ਦੇ ਹਾਲਾਤ ਬਣਦੇ ਜਾਂਦੇ ਆ ਇਹੋ ਜਿਹੇ।
ਹਾਂਜੀ, ਮੈਨੂੰ ਲੱਗਦਾ ਸਰ, ਕਿਉਂਕਿ ਕੱਲ ਤਰੀਕ ਤੱਕ ਤੇ ਤਨਖਾਹ ਹੀ ਨਹੀਂ,
ਆਈ ਨਹੀਂ। ਹੂੰ
ਤੇ ਇਹ ਨਾ ਹੋਵੇ ਕਿਤੇ ਕੱਲ ਨੂੰ ਪੁਲਿਸ ਉੱਥੇ ਤੁਸੀਂ ਨਾਕਿਆਂ ਤੇ ਲੱਭਦੇ ਫਿਰੋ ਤੇ ਉਹ ਕਹਿਣ ਕਿ ਅਸੀਂ ਤੇ ਖਜ਼ਾਨਾ ਦਫ਼ਤਰ ਦੇ ਅੱਗੇ ਬੈਠੇ ਹਾਂ, ਉੱਥੇ ਆ ਜਾਓ, ਚਲਾਨ ਚਲੂਨ ਉੱਥੇ ਆਨਲਾਈਨ ਹੀ ਕਟਾ ਲਓ ਉੱਥੇ ਆ ਕੇ।
ਹੂੰ ਜੀ।
ਬਈ ਇਹੋ ਜਿਹੇ ਹਾਲਾਤ ਬਣੇ ਪਏ ਨੇ। ਇਹ ਕੋਈ ਏਐਸਆਈ ਸਾਹਿਬ ਸੀ, ਡਿਵੀਜ਼ਨ ਟੂ ਚੌਂਕੀ ਦੇ ਅੱਗੇ ਬਹਿ ਗਿਆ, ਉਹਦੇ ਭਰਾ ਨੇ ਤੇ ਬਨੈਣ ਹੀ ਪਾਈ ਹੋਈ ਸੀ।
ਹੂੰ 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 ਜੀ।
ਉਹ ਕਹਿੰਦਾ ਵੇਖੋ ਮੈਨੂੰ ਕਿੰਨਾ ਕੁੱਟਿਆ ਹੋਇਆ। ਉਹ ਕੋਈ ਬਿਟਕੋਇਨ ਦੇ ਨਾਮ ਤੇ, ਬਈ ਬਿਟਕੋਇਨ ਜਿਹੜਾ ਹੁੰਦਾ ਨਾ, ਮੈਂ ਤਾਂ ਹੀ ਕਹਿੰਦਾ ਹੁੰਦਾ ਕਿ ਇਹਨਾਂ ਚੱਕਰਾਂ 'ਚ ਨਾ ਫਸਿਆ ਕਰੋ, ਬੜਾ ਰੋਈਦਾ। ਮੈਂ ਤਾਂ ਇਹ ਵੀਡੀਓ ਬਹੁਤ ਬਣਾਉਣਾ ਪਰਸਨਲੀ ਨਾ, ਮੈਂ ਹਰੇਕ ਹਫਤੇ ਕੋਈ ਨਾ ਕੋਈ ਅਵੇਅਰਨੈਸ ਵਾਸਤੇ ਨਿੱਜੀ ਤੌਰ ਤੇ ਕੰਮ ਕਰਦਾ ਜੀ, ਬਈ ਕੋਈ ਸੰਭਲ ਜਾਵੇ ਯਾਰ, ਕੋਈ ਮਤਲਬ ਕਿ ਅਕਲ ਕਰ ਲੋ।
ਹੂੰ ਜੀ ਜੀ। ਹੂੰ
ਉਹ ਕੋਈ ਸੱਠ ਲੱਖ ਰੁਪਈਆ ਠੱਗ ਕੇ ਲੈ ਗਏ, ਉਹ ਕਹਿੰਦੇ ਜੀ ਅਸੀਂ ਮੰਗੇ ਤੇ ਸਾਨੂੰ ਉਹਨਾਂ ਨੇ ਬਿਟਕੋਇਨ ਤੇ ਦੇਣੇ ਕੀ ਸੀ, ਉਹਨਾਂ ਨੇ ਕੁੱਟ ਕੋਇਨ ਕਰ ਦਿੱਤਾ, ਉਹ ਸਾਨੂੰ ਉੱਥੇ ਕੁਟਾਪਾ ਕਰ ਗਏ ਨੇ।
ਹੂੰ ਹੂੰ ਜੀ ਜੀ।
ਤੇ ਮੁੜ ਕੇ ਉਹਨਾਂ ਨੂੰ ਹਾਲੇ ਫੜਨਾ ਬਾਕੀ ਹੈ, ਜੇ ਕੋਈ ਬੰਦੇ ਫੜੇ ਆ ਤੇ ਭਾਈ ਸਾਹਿਬ ਉਹਨਾਂ ਨੂੰ ਤੇ ਵੀਆਈਪੀ ਟਰੀਟਮੈਂਟ ਦੇਣ ਡਏ। ਲੋ ਥਾਣੇਦਾਰ ਬੈਠਾ ਧਰਨੇ ਦੇ ਅੱਗੇ ਜੀ, ਉਹ ਤਿੰਨ ਘੰਟੇ ਉੱਥੇ ਬੈਠਾ। ਫਿਰ ਉੱਥੇ ਦਾ ਇੰਚਾਰਜ ਜਿਹੜਾ ਆਇਆ ਉਹਨੇ ਆਖਿਆ ਮੈਂ ਤੇ ਨਵਾਂ ਆਇਆ, ਹਾਲੇ ਮਾਮਲਾ ਦੇਣਾ ਕਿ ਕੀ ਹੋਇਆ। ਤੇ ਉਹ ਤੋਂ ਬਾਅਦ ਫਿਰ ਕਹਿੰਦੇ ਆ ਕਿ ਇਹਨਾਂ ਨੇ ਭਰੋਸਾ ਲੈ ਕੇ ਤੇ ਉੱਥੋਂ ਧਰਨਾ ਖਤਮ ਕੀਤਾ।
ਹੂੰ
ਇਸ ਕਰਕੇ ਬਹੁਤ ਹਾਲਾਤ ਜਿਹੜੇ ਆ ਵੱਖਰੀ ਕਿਸਮ ਦੇ ਹੋ ਗਏ।
ਜੀ।
ਤੇ ਮੈਂ ਤੇ ਸੁੱਖ ਸੁੱਖ ਦਾ ਇਹੋ ਜਿਹਾ ਦਿਨ ਨਾ ਆਵੇ ਕਿ ਕਿਸੇ ਦਿਨ ਪੁਲਿਸ ਤੁਹਾਡੀਆਂ ਜਿਹੜੀਆਂ ਨਾ ਮਤਲਬ ਕਿ ਚੌਂਕੀਆਂ ਛੱਡ ਕੇ, ਥਾਣੇ ਛੱਡ ਕੇ ਧਰਨੇ ਤੇ ਬੈਠੀ ਹੋਵੇ ਕਿ ਸਰ ਸਾਨੂੰ ਤਨਖਾਹ ਦੇਵੋ।
ਹੂੰ ਹੂੰ ਜੀ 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 ਜੇ ਤੁਸੀਂ
ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਹਾਲਾਤ ਬਹੁਤ ਸਾਡੇ ਜਿਹੜੇ ਆ ਨਾ ਇਸ ਵੇਲੇ ਵਰਸ ਹੋ ਰਹੇ ਨੇ, ਖਾਸ ਤੌਰ ਤੇ ਫਾਈਨੈਂਸ਼ੀਅਲੀ।
ਹੂੰ ਫਾਈਨੈਂਸ਼ੀਅਲੀ ਬਿਲਕੁਲ।
ਠੀਕ ਹੈ ਨਾ ਸਾਹਿਬ? ਤੋਂ ਇਸ ਕਰਕੇ ਆ
ਪ੍ਰਸ਼ਾਸਨ ਨੂੰ ਲੈ ਕੇ ਵੀ ਚੀਜ਼ਾਂ ਇੱਦਾਂ ਦੀਆਂ ਸਾਹਮਣੇ ਆਉਂਦੀਆਂ ਨੇ ਪਈ ਜੇ।
ਫਿਰ ਅਸੀਂ ਉਹ ਉੱਥੇ ਗਾਣਾ ਗਾਇਆ ਕਰਾਂਗੇ, ਉਸ ਮੁਲਕ ਦੀ ਰੱਬ ਖੈਰ ਕਰੇ ਜਿੱਥੇ ਪੁਲਿਸ ਲੈਂਦੀ ਤਨਖਾਹਾਂ ਧਰਨੇ ਲਾ ਕੇ।
ਹੂੰ ਲਓ ਜੀ, ਮੌਕੇ ਤੇ ਗਾਣਾ ਬਣ ਗਿਆ ਮੈਨੂੰ ਲੱਗਦਾ ਹੀ।
ਬਣਾ ਦਿਆਂਗੇ ਜੀ, ਬਣਾ ਦਿਆਂਗੇ।
ਪਰ ਸੱਚ ਇਹ ਸੱਚ ਹੈ ਜੀ, ਹਾਲਾਤ ਇਸ ਤਰ੍ਹਾਂ ਦੇ ਪੈਦਾ ਹੋ ਰਹੇ ਨੇ ਸਾਰੇ ਪਾਸੇ, ਅਧਿਆਪਕਾਂ ਦੀਆਂ ਤਨਖਾਹਾਂ ਚਾਹੇ।
ਨਹੀਂ, ਅਸੀਂ ਤੇ ਅਗਾਊ ਚੇਤਾਵਨੀ ਦਿੰਦੇ, ਨਾਲੇ ਸੁੱਖ ਵੀ ਸੁੱਖ ਲੈਂਦੇ ਕਿ ਨਾ ਹੀ ਹੋਵੇ ਇਦਾਂ, ਪਰ ਅਗਾਊ ਚੇਤਾਵਨੀ ਦੇ ਦਈਦੀ ਹੈ ਜੀ।
ਹੂੰ ਜੀ।
ਠੀਕ ਹੈ ਨਾ ਜੀ?
ਹੂੰ
ਜੇ ਮੌਸਮ ਵਿਭਾਗ ਦੇ ਸਕਦਾ ਚੇਤਾਵਨੀ ਕਿ ਆਉਣ ਵਾਲੇ ਚੌਵੀ ਘੰਟਿਆਂ 'ਚ ਆਹ ਹੋ ਸਕਦਾ, ਤੇ ਅਸੀਂ ਆਪਣੀ ਸੋਹਣਾ ਸਟੇਟ ਹੈ ਸਾਡਾ, ਉਹਦੇ ਵਿੱਚ ਨਹੀਂ ਕੁਝ ਕਹਿ ਸਕਦੇ, ਹੱਕ ਬਣਦਾ ਸਾਰਿਆਂ ਦਾ।
ਜੀ।
ਸਭ ਥੋੜਾ ਸੰਭਲ ਜਾਣ ਤੇ ਬਿਹਤਰ ਹੋਏਗਾ। ਪਰ ਇਹ ਬੜੇ ਵਿਚਿੱਤਰ ਮਾਮਲੇ ਆ ਰਹੇ ਆ ਸਾਹਮਣੇ ਕਿ ਏਐਸਆਈ ਸਾਹਿਬ ਵਰਦੀ ਸਮੇਤ ਧਰਨੇ ਤੇ ਬੈਠੇ ਆ।
ਹੂੰ
ਠੀਕ ਹੈ ਨਾ ਜੀ? ਇਹੀ ਗੱਲਾਂ ਤੇ ਅਸੀਂ ਕਰਦੇ ਆ ਕਿ ਕਮਾਲ ਆ, ਉਹ ਕੋਈ ਵਿਧਾਇਕ ਕਹੀ ਜਾਂਦਾ ਸਾਡੇ ਨਾਲ ਧੱਕਾ ਕਰ ਗਈ ਪੁਲਿਸ, ਕੋਈ ਮੰਤਰੀ ਕਹੀ ਜਾਂਦਾ ਸਾਡੇ ਨਾਲ ਧੱਕਾ ਕਰ ਗਈ ਪੁਲਿਸ, ਤੇ ਇੱਥੇ ਪੁਲਿਸ ਕਹੀ ਜਾਂਦੀ ਸਾਡੇ ਨਾਲ ਹੀ ਧੱਕਾ ਕਰ ਗਈ ਪੁਲਿਸ।
ਤੇ ਪੁਲਿਸ ਕਹੀ
ਕਮਾਲ ਹੋ ਗਈ ਆ ਯਾਰ।
ਜੀ, ਪਤਾ ਨਹੀਂ ਭਾਈ ਕਿਹਦੇ ਨਾਲ ਕੀ ਧੱਕਾ ਹੋ ਰਿਹਾ ਤੇ ਕਿਉਂ ਹੋ ਰਿਹਾ। ਪੈਸਾ ਸਕੂਲ ਕ੍ਰਾਂਤੀ ਵਿੱਚ ਲਾ ਦਿੱਤਾ, ਤਨਖਾਹ ਕਿਵੇਂ ਮਿਲੂਗੀ, ਪੀਬੀ ਇਕੱਤੀ ਜੀ ਕਹਿੰਦੇ ਨੇ। ਤੇ ਤੁਸੀਂ ਨਾ ਛੇੜੋ ਇਹ ਗੱਲਾਂ, ਹੁਣ ਅਸੀਂ ਬਹੁਤ ਕਰ ਲਈਆਂ ਨੇ।
ਬਸ ਰਹਿਣ ਦੇ ਛੇੜਨਾ ਦਰਦਾਂ ਨੂੰ।